ਦੱਸ ਬੰਦਾ ਕੀ ਕਰੇ ਯਾਰ, ਨਾ ਚਾਬੀ ਹੈ ਕਿਸੇ ਦੀ, ਗੱਡੀਆਂ ਲੌਕ ਨੇ। ਆ ਇਹਨੂੰ ਮਾਰ ਇਧਰੋਂ। ਇਹਨੂੰ ਸ਼ੀਸ਼ੇ ਕੀ ਤੋੜੇਗਾ ਇਹਨੂੰ? ਅੱਗ ਕੋਲ ਤਾਂ ਜਾਇਆ ਨਹੀਂ ਜਾਂਦਾ। ਕੋਲ ਕਰ। ਫੁੱਲ ਖੋਲ ਦੇ, ਫੁੱਲ ਖੋਲ ਦੇ, ਫੁੱਲ ਖੋਲ ਦੇ, ਖੋਲ ਦੇ। ਹਾਂ, ਨੇੜੇ ਕਰ ਦੇ। ਇੱਧਰ ਦੀ ਸਾਈਡ ਕਰ, ਇੱਧਰ ਹਵਾ ਪੈਂਦੀ, ਇੱਧਰ ਨੂੰ ਕਰ, ਇੱਧਰ, ਇੱਧਰ, ਹਾਂ, ਇੱਥੇ ਮਾਰ। ਇਹ ਤਾਂ ਕੋਈ ਗੱਲ ਨਹੀਂ।
ਖੋਲ ਲੈ, ਪੂਰਾ ਖੋਲ ਲੈ, ਪੂਰਾ ਖੋਲ। ਇਹਦਾ ਸ਼ੀਸ਼ਾ ਨਹੀਂ ਟੁੱਟਦਾ ਭੈਣ ਦੇ।
ਹਾਂ, ਹਾਂ, ਕਰਦੇ, ਕਰਦੇ, ਕਰਦੇ।
ਇਹਦਾ ਸ਼ੀਸ਼ਾ ਨਹੀਂ ਟੁੱਟਦਾ ਯਾਰ।
ਸ਼ੀਸ਼ਾ ਨਹੀਂ ਟੁੱਟਦਾ। ਓਏ, ਇਹਨੂੰ ਤਾਂ ਲੱਗ ਗਈ। ਇੱਧਰ ਨੂੰ ਕਰ ਦੇ, ਇੱਧਰ ਨੂੰ। ਇਹਦੇ ਮਾਰ, ਇਹਦੇ। ਨੇੜੇ ਕਰਕੇ। ਨੇੜੇ ਕਿਹੜਾ ਜਾਇਆ ਜਾਂਦਾ ਤੇ। ਕਿਲੋਮੀਟਰ ਆ ਗੱਡੀ ਇਹ, 9663। ਗਰੁੱਪ 'ਚ ਪਾ ਦਾਂ ਵੀਡੀਓ, ਕੋਈ ਪਤਾ ਲੱਗ ਜੂਗਾ।
ਯਾਰ, ਇਹਦਾ ਭੈਣ ਚੋਦ ਇਹ ਚਾਬੀ ਉਹ ਇਹਦੀ ਚਾਬੀ ਨਹੀਂ ਹੋਣੀ, ਸਿਆਪਾ ਕਿਹੜਾ ਇੱਕ ਦੀ।
ਸਾਰੇ ਪੁੱਗੇ ਇਹ।
ਚਾਬੀ ਆ ਗੱਡੀ ਦੀ ਵਿੱਚੇ ਹੁੰਦੀ ਆ।